ਆ ਕੇ ਇੱਕ ਗੱਲ ਤੇ ਖਤਮ ਹੋ ਜਾਂਦਾ ਹੈ ਵੀ ਵੀਸੀ ਸਾਹਿਬ ਸਾਡੇ ਨਾਲ ਵਿਤਕਰਾ ਕਰ ਰਹੇ ਨੇ। ਵਿਤਕਰਾ ਇਸ ਤਰ੍ਹਾਂ ਕਰ ਰਹੇ ਨੇ ਵੀ ਵੀਸੀ ਸਾਹਿਬ ਕਹਿੰਦੇ ਨੇ ਪਹਿਲਾਂ ਹੋਰ ਵੀਸੀ ਕੀ ਕਰ ਗਿਆ, ਮੈਨੂੰ ਉਸ ਗੱਲ ਤੱਕ ਨਹੀਂ, ਮੈਂ ਤਾਂ ਕਾਨੂੰਨ ਅਨੁਸਾਰ ਚੱਲੂ, ਜਦ ਕਿ ਕਾਨੂੰਨ 'ਚ ਵੀ ਐਕਟ 'ਚ ਲਿਖਿਆ ਵੀ BCD ਤੱਕ ਵਾਈਸ ਚਾਂਸਲਰ ਕੋਲ ਪਾਵਰਸ ਹੈਗੀਆਂ ਨੇ, ਉਹ ਫੈਸਲੇ ਲੈ ਸਕਦੇ ਨੇ। ਵੀਸੀ ਸਾਹਿਬ ਸਾਨੂੰ ਕਹਿੰਦੇ ਨੇ ਜੀ ਮੈਂ ਤਾਂ ਹਰ ਚੀਜ਼ ਬੋਰਡ 'ਚ ਲੈ ਕੇ ਜਾਊਂ। ਮੈਂ ਹੁਣ ਕੁਝ ਗੱਲਾਂ ਨੇ ਜਿਹੜੀਆਂ ਵੀਸੀ ਸਾਹਿਬ ਨੂੰ ਵੀ ਪੁੱਛਣੀਆਂ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਯੂਨੀਵਰਸਿਟੀ ਦੇ ਏ ਕਲਾਸ ਅਧਿਕਾਰੀਆਂ ਨੂੰ ਸੱਤਵਾਂ ਪੇ ਕਮਿਸ਼ਨ punjab ਸਰਕਾਰ ਦੀ ਪ੍ਰਵਾਨਗੀ ਤੋਂ ਬਿਨਾਂ, ਬੋਰਡ ਦੀ ਪ੍ਰਵਾਨਗੀ ਤੋਂ ਬਿਨਾਂ ਦਿੱਤਾ, ਉਹ ਕਿੱਦਾਂ ਦਿੱਤਾ ਗਿਆ? ਉਹ ਵੀ ਸਾਡੇ ਵਰਗੇ, ਫਿਰ ਉਹਨੂੰ ਵੀ ਪਹਿਲਾਂ ਬੋਰਡ 'ਚ ਲਿਜਾਂਦੇ, ਪਾਸ ਕਰਾਉਂਦੇ। ਡੀਨ ਜਿੰਨੇ ਸਾਡੇ ਹੈਗੇ ਨੇ ਯੂਨੀਵਰਸਿਟੀ ਦੇ, ਉਹਨਾਂ ਨੂੰ ਸੈਕਟਰੀਏਟ ਅਲਾਉਂਸ ਦਿੱਤਾ, ਉਹਦੀ ਨਹੀਂ ਬੋਰਡ ਤੋਂ ਪ੍ਰਵਾਨਗੀ ਲਈ ਜੀ। ਯੂਨੀਵਰਸਿਟੀ 'ਚ ਕੰਮ ਕਰ ਰਹੇ ਪ੍ਰੋਗਰਾਮਾਂ ਨੂੰ 2.25 ਫੈਕਟਰ ਦੇ ਉੱਤੇ ਬਣਦਾ ਸੀਗਾ ਜਿਹੜਾ ਉਹਨਾਂ ਨੂੰ ਦੇਣਾ ਸੀ। ਐਕਸਪਰਟ ਨੇ ਵੀ ਆਪਣੀ ਰਾਏ ਦੇ ਦਿੱਤੀ ਸੀ ਵੀ 2.25 ਨਾ ਦਿਓ, ਪਰ ਇਹਨਾਂ ਨੇ 2.59 ਨਾ ਦਿੱਤਾ ਉਹਨਾਂ ਨੂੰ, ਉਹਦੇ 'ਚ ਵੀ ਕੋਈ ਪ੍ਰਵਾਨਗੀ ਨਹੀਂ ਲਈ ਕਿਸੇ ਦੀ, ਉਹ ਵੀ ਵੀਸੀ ਸਾਹਿਬ ਨੇ ਆਪਣੀ ਮਰਜ਼ੀ ਨਾਲ ਦਿੱਤਾ। ਉਸ ਤੋਂ ਬਾਅਦ ਸੀਗਾ ਯੂਨੀਵਰਸਿਟੀ ਦੇ 16 ਅਧਿਕਾਰੀਆਂ ਨੂੰ ਹਾਇਰ ਪਲੇਸਮੈਂਟ ਦਿੱਤੀ ਗਈ, ਜਿਸ ਨੂੰ ਵੀਸੀ ਸਾਹਿਬ ਦੁਆਰਾ ਸਿੱਧੇ ਤੌਰ ਤੇ ਪ੍ਰਵਾਨ ਕੀਤਾ ਗਿਆ, ਉਹ ਨਹੀਂ ਕਿਸੇ ਬੋਰਡ 'ਚ ਗਈ। ਇੱਕ ਸਾਡੇ ਇੱਥੇ ਯੂਨੀਵਰਸਿਟੀ 'ਚ ਡਾਕਟਰ ਰਜੀਵ ਬੇਦੀ ਨੇ ਸੱਤਵੇਂ ਪੇ ਕਮਿਸ਼ਨ ਦਾ ਉਹਨਾਂ ਨੂੰ ਲਾਭ ਦਿੱਤਾ ਗਿਆ, ਜਿਸ ਦਾ ਕਿ ਉਪ ਕੁਲਪਤੀ ਜੀ ਨੇ ਹੀ ਉਹਨਾਂ ਨੂੰ ਸਾਰਾ ਕੁਝ ਮਤਲਬ ਦੇ ਦਿੱਤੇ ਨੇ ਲਾਭ, ਜਦ ਕਿ ਉਹਨਾਂ ਦੇ ਪਿੱਤਰੀ ਵਿਭਾਗ ਆ ਜਿਹੜਾ ਜਿੱਥੋਂ ਆਏ ਨੇ, ਉਹਨਾਂ ਤੋਂ ਫਿਕਸੇਸ਼ਨ ਹੋ ਕੇ ਆਉਣੀ ਸੀ, ਪਰ ਇੱਥੇ ਸਾਰਾ ਕੁਝ ਸਿੱਧਾ ਹੀ ਉਹਨਾਂ ਨੂੰ ਦੇ ਦਿੱਤਾ ਗਿਆ। ਦੀਵਾਲੀ ਦੇ ਉੱਤੇ ਗਿਫਟ ਦਿੱਤੇ ਗਏ ਨੇ, ਠੀਕ ਹੈ ਨਾ ਜੀ, ਉਹਨਾਂ ਦੀ ਕਿਸੇ ਬੋਰਡ ਤੋਂ ਪ੍ਰਵਾਨਗੀ ਨਹੀਂ ਲਈ ਗਈ। ਸੱਤਵਾਂ ਸੀਪੀਸੀ punjab ਗਵਰਨਮੈਂਟ ਵਾਲਾ ਸੀਗਾ ਜੀ, ਮਤਲਬ ਕੈਸ਼ ਪ੍ਰਮੋਸ਼ਨ ਨੇ।
ਹਾਂ, ਕੈਸ਼ ਪ੍ਰਮੋਸ਼ਨ ਦਿੱਤੀ।
ਇੱਕ ਸੁੱਖੀ ਆ ਗਈ ਸੀਗਾ। ਤੇ ਮਤਲਬ ਐਦਾਂ ਦੇ ਕਈ ਮਸਲੇ ਨੇ ਜਿਹੜੇ ਵੀਸੀ ਸਾਹਿਬ ਨੇ
ਕਿਹੜਾ?
ਪ੍ਰੋਫੈਸਰ।
ਕੈਮਿਸਟਰੀ ਆ।
ਕੈਮਿਸਟਰੀ ਵਾਲੀ ਉਹੀ ਆ।
ਮਤਲਬ ਐਦਾਂ ਦਾ ਵੀ ਜਿੱਥੇ ਦਾ ਆਪਣੇ ਚਹੇਤਿਆਂ ਨੂੰ ਲਾਭ ਦੇਣਾ, ਉੱਥੇ ਦਾ ਵੀਸੀ ਸਾਹਿਬ ਸਿੱਧਾ ਦੇ ਸਕਦੇ ਨੇ। ਜਿੱਥੇ ਬੋਰਡ ਵੱਲੋਂ ਪਾਸ ਵੀ ਕੀਤਾ ਹੋਇਆ ਮੁਲਾਜ਼ਮਾਂ ਦੇ ਕੰਮ ਦੀ ਗੱਲ, ਪਤਾ ਨਹੀਂ ਉਹਨਾਂ ਨੇ ਜਾਣੀ ਨਾਨ ਟੀਚਿੰਗ ਵਾਲਾ BCD ਨਾਲ ਤਾਂ ਨਫ਼ਰਤ ਜੀ ਉਹ ਹੈ ਨਾ, ਜਿਵੇਂ ਉਸ ਤਰੀਕੇ ਨਾਲ ਸਾਨੂੰ ਦੇਖਦੇ ਨੇ। ਅਸੀਂ ਇਹ ਕਹਿੰਦੇ ਉਹਨਾਂ ਨੂੰ ਵੀ ਤੁਸੀਂ ਆਪਣੇ ਜਿਹੜੀ ਹੁਣ ਸਾਡੀ ਇੰਕਰੀਮੈਂਟ ਕੱਟੀ ਹੈ, ਉਹ ਅਫਸਰਾਂ ਦੀ ਲੱਗੀ ਹੋਈ ਹੈ, ਤੇ ਸਾਨੂੰ ਉਲਟਾ ਕਿਹਾ ਜਾਂਦਾ ਕਿ ਤੁਸੀਂ ਲਿਖ ਕੇ ਦਿਓ ਜੀ। ਅਸੀਂ ਕਿਉਂ ਲਿਖ ਕੇ ਦਈਏ? ਸਾਡਾ ਇਤਰਾਜ਼ ਇਹ ਥੋੜੀ ਆ ਵੀ ਕਿਸੇ ਦੀ ਕੱਟੀ ਜਾਵੇ। ਅਸੀਂ ਤਾਂ ਕਹਿੰਦੇ ਆ ਵੀ ਸਾਡੇ ਵਾਲੀ ਜਦੋਂ ਕੱਟੀ ਹੈ, ਉਹਦੇ 'ਚ ਵੀ ਸਪਸ਼ਟ ਨਹੀਂ ਕੀਤਾ ਗਿਆ ਕਿਉਂ ਕੱਟੀ ਹੈ, ਕਿੱਦਾਂ ਨਹੀਂ। ਸਰੇਆਮ ਧੱਕਾ, ਇੱਕ ਹੁਕਮ ਸੁਣਾਤਾ ਨਾ ਬਸ, ਜੇ ਮੇਰੇ ਕਿਸੇ ਚਹੇਤੇ ਦਾ ਫਾਇਦਾ ਹੁੰਦਾ ਤਾਂ ਮੈਂ ਕਰ ਦੇਣਾ, ਜਿਨ੍ਹਾਂ ਦਾ ਜਾਇਜ਼ ਹੱਕ ਵੀ ਬਣਦਾ ਉਹਨਾਂ ਨੂੰ ਦੇਣਾ ਨਹੀਂ। ਸੋ ਇਸ ਕਰਕੇ ਅਸੀਂ ਤਾਂ ਆਪਣਾ ਸੰਘਰਸ਼ ਹੈ ਜਿਹੜਾ, ਸਾਡੇ ਕੋਲ ਇੱਕ ਵੀ ਮੰਗ ਏਦਾਂ ਦੀ ਨਹੀਂ ਹੈਗੀ ਜਿਹੜੀ ਅਸੀਂ ਨਜਾਇਜ਼ ਮੰਗ ਰਹੇ ਹਾਂ।
ਸਾਰੀਆਂ ਮੰਗਾਂ ਨੇ ਜਿਹੜੀਆਂ ਜਾਂ ਬੋਰਡ ਤੋਂ ਪਾਸ ਨੇ, ਵੀ ਜੋ ਬੋਰਡ ਨੇ ਪਾਸ ਕੀਤੀਆਂ ਹੋਈਆਂ ਨੇ ਉਹ ਚੀਜ਼ਾਂ ਮੰਗ ਰਹੇ ਆ, ਜਾਂ punjab ਸਰਕਾਰ ਨੇ ਜੋ ਨੋਟੀਫਿਕੇਸ਼ਨ ਕੀਤੇ ਹੋਏ ਨੇ ਉਹ ਮੰਗ ਰਹੇ ਆ। ਇੱਕ ਵੀ ਮੰਗ ਨੂੰ ਵੀਸੀ ਸਾਹਿਬ ਇਹ ਕਹਿ ਦੇਣ ਵੀ ਆਹ ਨਜਾਇਜ਼ ਆ, ਇਹ ਆਪਣੇ ਕੋਲੋਂ ਮੰਗ ਰਹੇ ਨੇ। ਤੁਹਾਨੂੰ ਇਸ ਸੰਬੰਧੀ ਅਸੀਂ ਮੀਡੀਆ ਨੂੰ ਵੀ ਕਹਿੰਦੇ ਆ ਵੀ ਸਾਡੇ ਤਾਂ ਵੀਸੀ ਸਾਹਿਬ ਨੇ ਇਹ ਗੱਲਾਂ ਦੇ ਜਵਾਬ ਦਿੱਤੇ ਨਹੀਂ। ਮੀਡੀਆ ਰਾਹੀਂ ਤੁਸੀਂ ਵੀ ਜ਼ਰੂਰ ਪੁੱਛ ਲਓ ਵੀਸੀ ਸਾਹਿਬ ਨੂੰ ਕਿ ਤੁਸੀਂ ਆਪਣੀ ਮਰਜ਼ੀ ਨਾਲ ਆਪਣੇ ਚਹੇਤਿਆਂ ਨੂੰ ਜਿਹੜੇ ਬੈਨੀਫਿਟ ਦਿੱਤੇ ਨੇ, ਇਹਨਾਂ ਨਾਲ ਧੱਕਾ ਕਿਉਂ ਕਰ ਰਹੇ ਹੋ? ਧੰਨਵਾਦ।